ਸੋ ਇਨਸਾਨੀ ਤੌਰ ਤੇ ਭਾਵੇਂ ਹਰਿਆਣੇ ਪੁਲਿਸ ਨੇ ਜੋ ਕੀਤਾ ਮੈਂ ਸਹਿਮਤ ਨਹੀਂ ਸੀ। ਮੈਂ ਇਹ ਮਨ ਬਣਾਇਆ ਕਿ ਦੇਖੋ, ਰਿਟ ਲਾਈ ਹੈ, ਰਿਟ ਦੀ ਸੁਣਵਾਈ ਕਦੋਂ ਤਰੀਕ ਲੱਗਦੀ ਹੈ, ਕਦੋਂ ਨਹੀਂ ਲੱਗਦੀ, ਪ੍ਰੀਤਪਾਲ ਦੀ ਜਾਨ ਬਚਾਉਣੀ ਸਭ ਤੋਂ ਜ਼ਰੂਰੀ ਹੈ। ਸੋ ਮੈਂ ਉਸੇ ਵੇਲੇ ਹੋਮ ਮਿਨਿਸਟਰ ਸਾਹਿਬ ਅਨਿਲ ਵਿਜ ਸਾਹਿਬ ਨਾਲ ਗੱਲ ਕੀਤੀ ਔਰ ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਦੇਖੋ, ਮੈਂ ਪਰਸਨਲ ਗਾਰੰਟੀ ਲੈਣਾ ਐਜ਼ ਅ ਫਾਰਮਰ ਮਿਨਿਸਟਰ, ਇੱਕ ਨਾਗਰਿਕ ਹੋਣ ਦੇ ਨਾਤੇ, ਮੇਰੀ ਘਰ ਦੀ ਐਮਐਲਏ ਆ, ਉਹ ਜ਼ਿੰਮੇਵਾਰੀ ਰਹਿੰਦੀ ਹੈ, ਸਾਡਾ ਭਰਾ ਹੈ, ਔਰ ਸਾਨੂੰ ਰਿਕੁਐਸਟ ਹੈ ਇਨਸਾਨੀਅਤ ਤੌਰ ਤੇ ਕਿ ਪਰਿਵਾਰ ਨੂੰ ਭਰੋਸਾ ਨਹੀਂ ਕਿ ਪੀਜੀਆਈ ਰੋਹਤਕ 'ਚ ਇਲਾਜ ਸਹੀ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਤੁਸੀਂ ਪਲੀਜ਼ ਇਹਨੂੰ ਰੈਫਰ ਕਰ ਦਿਓ। ਦੇਖੋ, ਜੋ ਬਾਕੀ ਗੱਲਾਂ ਕਈ ਮੈਨੂੰ ਕਹਿਣਗੇ ਕਿ ਜੀ ਜੇ ਹਰਿਆਣੇ ਮਿਨਿਸਟਰ ਦੀ ਗੱਲ ਕਰ ਰਿਹਾ, ਮੈਂ ਸਹੀ ਗੱਲ ਕਰ ਰਿਹਾ, ਰੱਬ ਤੋਂ ਡਰ ਕੇ ਗੱਲ ਕਹਿ ਰਿਹਾ, ਜੋ ਸਹੀ ਹੈ ਉਹ ਸਹੀ ਹੈ। ਉਹਨਾਂ ਨੇ ਮੈਨੂੰ ਇਹ ਕਿਹਾ ਕਿ ਜੀ ਇਹਦਾ ਪੂਰਾ ਇਲਾਜ ਦਾ ਧਿਆਨ ਕੀਤਾ ਜਾਊਗਾ। ਚਲੋ, ਉੱਥੇ ਉਹਦੇ ਤਾਇਆ ਜੀ ਸਾਹ ਜਰਨੈਲ ਸਿੰਘ ਉਹਦੇ ਨਾਲ ਹੀ ਸਨ, ਮੈਂ ਉਹਨਾਂ ਨਾਲ ਵੀ ਗੱਲ ਕੀਤੀ। ਉੱਥੇ ਉਹਨਾਂ ਨੇ ਪੀਜੀਆਈ ਦਾ ਡਾਇਰੈਕਟਰ, ਸ਼ਾਇਦ ਵਾਈਸ ਚਾਂਸਲਰ ਹੈ ਉੱਥੇ, ਕੌਣ ਹੈ, ਵੀਸੀ ਹੈ, ਔਰ ਇੱਕ ਐਸਐਸਪੀ ਭੇਜਿਆ। ਸਵੇਰੇ ਫੇਰ ਮੇਰੀ ਗੱਲ ਹੋਈ ਹੈ, ਕਹਿੰਦੇ ਜੀ ਸਾਨੂੰ ਸ਼ਿਫਟ ਕਰਾ ਦਿਓ। ਮੈਂ ਉਹਨਾਂ ਨੂੰ ਸਵੇਰੇ ਨੌ ਦਸ ਵਜੇ ਫੇਰ ਫੋਨ ਕੀਤਾ ਕਿ ਇਹ ਪਰਿਵਾਰ ਚਾਹੁੰਦਾ ਜੀ ਉਹਨੂੰ ਡੀਐਮਸੀ ਸ਼ਿਫਟ ਕਰ ਦਿਓ ਜਾਂ ਪੀਜੀਆਈ ਚੰਡੀਗੜ੍ਹ। ਉਹ ਕਹਿੰਦੇ ਜੀ ਪੀਜੀਆਈ ਰੋਹਤਕ ਤੋਂ ਅਸੀਂ ਏਮਸ ਕਰ ਸਕਦੇ ਹਾਂ ਜਾਂ ਪੀਜੀਆਈ ਚੰਡੀਗੜ੍ਹ ਕਰ ਸਕਦੇ ਹਾਂ, ਪੀਜੀਆਈ ਡੀਐਮਸੀ ਨਹੀਂ ਕਰ ਸਕਦੇ। ਸੋ ਪਰਿਵਾਰ ਦੀ ਜੋ ਹੁਕਮ ਸੀ, ਜੋ ਸਹਿਮਤੀ ਸੀ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਪੀਜੀਆਈ ਚੰਡੀਗੜ੍ਹ ਭੇਜ ਦਿਓ। ਔਰ ਮੈਂ ਦੇਖੋ ਬਾਰ-ਬਾਰ ਕਹਿਣਾ, ਜੋ ਕੰਮ ਸਹੀ ਕੀਤਾ ਉਹਦੀ ਮੈਂ ਸਹੀ ਗੱਲ ਕਰੂੰਗਾ ਕਿ ਵਿਜ ਸਾਹਿਬ ਨੇ ਮੈਨੂੰ ਕਿਹਾ ਕਿ ਜੀ ਦੋ ਮਿੰਟ 'ਚ ਐਨਓਸੀ, ਕਿਉਂਕਿ ਐਨਓਸੀ ਦੇਣੀ ਸੀ, ਐਨਓਸੀ ਜਾਰੀ ਹੋਈ ਔਰ ਉਹ ਬੱਚਾ ਅੱਜ ਪ੍ਰੀਤਪਾਲ ਇੱਥੇ ਪਹੁੰਚ ਗਿਆ। ਸੋ ਮੈਂ ਜਿੱਥੇ ਇਨਸਾਨੀ ਤੌਰ ਤੇ ਜੋ ਕਿਸੇ ਨੇ ਸਹੀ ਕਦਮ ਚੁੱਕਿਆ, ਮੈਂ ਉਹਦਾ ਧੰਨਵਾਦ ਕਰਦਾ। ਨਾਲ ਹੀ ਮੈਂ ਵਿਜ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ ਮੁੰਡਾ ਗੁਰਸਿੱਖ ਆ, ਅੰਮ੍ਰਿਤਧਾਰੀ ਹੈ, ਇਹਦੇ ਨਾਲ ਬੇਇਨਸਾਫੀ ਹੋਈ ਹੈ, ਇਸ ਗੱਲ ਦੀ ਵੀ ਇਨਕੁਆਇਰੀ ਹੋਵੇ ਕਿ ਜਿਹੜਾ ਉੱਥੇ ਇਕੱਲਾ ਇੱਕ ਲੰਗਰ ਛਕਾਉਣ ਜਾਂਦਾ ਸੀਗਾ, ਤੁਸੀਂ ਪਿੰਡ ਤੋਂ ਤਸਦੀਕ ਕਰ ਲਓ। ਮੈਂ ਕਹਿੰਦਾ ਜਿਹਦੇ ਉਹਦੇ ਦੋਰ ਦੋਸਤ ਮਿੱਤਰ ਨੇ ਇੱਕ ਆਈਲੈਟਸ ਦਾ ਸੈਂਟਰ ਚਲਾਉਂਦਾ, ਉਹ ਤੋਂ ਤਸਦੀਕ ਕਰ ਲਓ। ਜੇ ਬੱਚੇ ਨੇ ਕਦੇ ਵੀ ਕਿਸੇ ਨੂੰ ਮੈਂ ਕਹਿੰਦਾ ਜੀ ਹੱਥ ਵੀ ਲਾਇਆ ਹੋਵੇ, ਥੱਪੜ ਤਾਂ ਦੂਰ ਦੀ ਗੱਲ ਹੈ, ਇੱਕ ਗੁਰਸਿੱਖ ਅੰਮ੍ਰਿਤਧਾਰੀ ਸ਼ਾਂਤਮਈ ਬੱਚਾ ਜਿਹਦੇ ਤੇ ਇੰਨੀ ਕੁੱਟ ਪਈ ਆ, ਬੋਰੀ ਤੇ ਬੋਰੀਆਂ ਪਾ ਕੇ ਅੰਦਰ ਉਹਦੇ ਅਸਾ ਕਿਸ ਤਰ੍ਹਾਂ ਛਿੱਲਿਆ ਪਿਆ। ਮੈਨੂੰ ਅੱਜ ਵੀ ਇਸ ਗੱਲ ਦਾ ਰੋਸ ਹੈ ਔਰ ਇਸ ਗੱਲ ਦਾ ਰੋਸ ਔਰ ਰੰਜ ਮੇਰੇ ਮਨ 'ਚ ਰਹਿਣਾ। ਮਗਰ ਚਲੋ ਜਾਨ ਬਚਾਉਣੀ ਸਭ ਤੋਂ ਜ਼ਰੂਰੀ ਹੈ। ਕੇਸ ਕੂਸ ਸਭ ਨਿਬੜ ਜਾਂਦੇ ਆ ਜੇ ਬੰਦਾ ਹੋਵੇ। ਔਰ ਮੈਂ ਇਸ ਗੱਲ ਦਾ ਹੀ ਜਿਹੜੀ ਸਾਡੀ ਇਨਸਾਨੀ ਫਰਿਆਦ ਸੁਣੀ ਹੈ ਕਿ ਉਹਨੂੰ ਨਾਲ ਦੀ ਨਾਲ ਉਹਨਾਂ ਨੇ ਮੈਨੂੰ ਅਸ਼ੋਰ ਕੀਤਾ that he will be referred. ਮੈਂ ਵਿਜ ਸਾਹਿਬ ਦਾ ਇਸ ਗੱਲ ਦਾ ਧੰਨਵਾਦੀ ਹਾਂ। ਹਾਂ, ਕਈ ਗੁੱਸਾ ਕਰਨਗੇ, ਮਗਰ ਭਾਈ ਮੈਂ ਜੋ ਇੱਕ ਬਾਪ ਦਾ ਦਰਦ ਮਹਿਸੂਸ ਕੀਤਾ, ਮੈਂ ਅੱਜ ਵੀ ਹਰਿਆਣਾ ਪੁਲਿਸ ਦੇ ਐਕਸ਼ਨ ਨੂੰ ਔਰ ਭਗਵੰਤ ਮਾਨ ਦੀ ਮਿਲੀ ਭੁਗਤ ਨੂੰ ਕੰਡੈਮ ਕਰਦਾ, ਕਿਉਂਕਿ ਇੱਕ ਪਾਸੇ ਉਹਨਾਂ ਦਾ ਮਿਨਿਸਟਰ ਬਲਬੀਰ ਸਿੰਘ ਦਾ ਅੱਜ ਬਿਆਨ ਹੈ ਕਿ ਢਾਈ ਸੌ ਤੋਂ ਵੱਧ ਇੰਜਰਡ ਨੇ, ਇੰਜਰਡ ਹੋ ਰਹੇ ਪੰਜਾਬ ਦੀ ਧਰਤੀ ਤੇ, ਵੀਹ ਸੀਰੀਅਸ ਨੇ, ਪੰਜ ਦੀਆਂ ਅੱਖਾਂ ਚਲੇ ਗਈਆਂ, ਅੱਖਾਂ ਦੀਆਂ ਰੋਸ਼ਨੀ, ਤੇ ਇਹ ਸਭ ਕੁਝ ਹੋਣ ਦੇ ਬਾਅਦ ਤੁਸੀਂ ਪਰਚਾ ਨਹੀਂ ਦਰਜ ਕਰ ਰਹੇ। ਚਾਰ ਡੈਥਸ ਹੋ ਗਈਆਂ ਨੇ, ਸ਼ੁਭ ਕਰਨ ਦਾ ਹਲੇ ਤੱਕ ਨਹੀਂ ਹੋ ਰਿਹਾ। ਇਸ ਗੱਲ ਦਾ ਸਭ ਦਾ ਮੇਰੇ ਤੇ ਮਨ 'ਚ ਗਿਲਾ, ਮਗਰ ਜੇ ਕੋਈ ਸਹੀ ਕਦਮ ਇਹ ਸਾਰੇ ਔਖੇ ਮਾਹੌਲ 'ਚ ਚੁੱਕਿਆ ਤੇ ਮੈਂ ਸਹੀ ਨੂੰ ਤੁਹਾਡੇ ਅੱਗੇ ਰੱਖ ਰਿਹਾ। ਕਿਸੇ ਨੂੰ ਨਾ ਚੰਗਾ ਲੱਗੇ ਭਾਈ ਉਹਨਾਂ ਨੂੰ ਮੁਬਾਰਕ, ਮਗਰ ਜੋ ਅਸਲੀਅਤ ਹੋਈ ਹੈ ਮੈਂ ਸਹੀ ਗੱਲ ਤੁਹਾਡੇ ਅੱਗੇ ਰੱਖੀ ਹੈ।
ਚੀਫ ਸੈਕਟਰੀ ਦੀ ਚਿੱਠੀ ਨੂੰ ਵੀ ਕਿਹਾ ਜਾ ਰਿਹਾ ਕਿ ਚਿੱਠੀ ਲਿਖੀ ਗਈ ਤਾਂ
ਚੀਫ ਦੇਖੋ, ਚੀਫ ਸੈਕਟਰੀ ਸਾਹਿਬ ਦੀ ਚਿੱਠੀ ਕੱਢੋ ਦੇ, ਇਹ ਬੜਾ ਲੇਟ ਉੱਠੇ ਆ। ਔਰ ਚੀਫ ਸੈਕਟਰੀ ਨੇ ਕਿਹਾ ਕਿ ਪੰਜਾਬ ਭੇਜੋ। ਪੰਜਾਬ ਇਹ ਤਾਂ ਚੰਡੀਗੜ੍ਹ ਪੀਜੀਆਈ ਰੈਫਰ ਹੋਏ ਆ। ਔਰ ਜਦੋਂ ਤੱਕ ਚੀਫ ਸੈਕਟਰੀ ਸਾਹਿਬ ਦੀ ਚਿੱਠੀ ਆਈ ਆ, ਉਦੋਂ ਤੱਕ ਤਾਂ ਵਿਜ ਸਾਹਿਬ ਨੇ ਤੋਰਤਾ ਸੀ, ਇਹ ਪਰਿਵਾਰ ਤੁਰ ਪਿਆ ਸੀ ਉਦੋਂ ਤੱਕ। ਇਸ ਲਈ ਤੁਸੀਂ ਪਰਿਵਾਰ ਤੋਂ ਪੁੱਛ ਲਓ। ਦੇਖੋ, ਇੱਕ ਮੈਂ ਗੱਲ ਦੱਸਾਂ ਜੀ, ਕੋਈ ਇਹਦੇ 'ਚ ਕ੍ਰੈਡਿਟ ਵਾਰ ਨਹੀਂ ਆ। Bhagwant Mann has failed its citizens. ਇਹਨੇ ਅੰਨਦਾਤਾ ਨੂੰ ਫੇਲ ਕੀਤਾ, ਅੰਨਦਾਤਾ ਨਾਲ ਧੋਖਾ ਕੀਤਾ, ਟੌਟੀ ਕੀਤੀ ਹੈ। ਜੇ ਪਹਿਲਾਂ ਜ਼ਿੰਮੇਵਾਰੀ ਸਹੀ ਨਿਭਾਉਂਦਾ ਤੇ ਹਾਲਾਤ ਨਾ ਪੈਦਾ ਹੁੰਦੇ। He was sleeping. ਹੁਣ ਵੀ ਇਹਦਾ ਫਰਜ਼ ਬਣਦਾ ਸੀ ਕੱਲ ਗੱਲ ਕਰਨੀ। ਸੋ ਇਹ ਗ- ਗੱਲਾਂ ਤੇ
ਪਰਿਵਾਰ ਤੁਹਾਡਾ ਧੰਨਵਾਦ ਕਰ ਰਿਹਾ, ਪਰ
ਨਹੀਂ, ਦੇਖੋ, ਮੇਰਾ ਧੰਨਵਾਦ ਨਹੀਂ ਜੀ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਬਣਦਾ। ਮੈਂ ਕੌਣ ਆ ਜੀ?
ਕੰਡੀਸ਼ਨ ਕਿਵੇਂ ਹੈ ਜੀ ਇੱਕ ਵਾਰ?
ਦੇਖੋ, ਜੋ ਮੈਂ ਅੰਦਰ ਵੇਖ ਕੇ ਆਇਆ, ਉਹਦੀ ਜੋ ਡਾਕਟਰ ਸਾਹਿਬ ਨਾਲ ਮੇਰੀ ਗੱਲ ਹੋਈ ਆ, ਬੱਚ- ਉਹਦੀ ਕੰਡੀਸ਼ਨ ਸਟੇਬਲ ਹੈ। ਉਹਦਾ ਹੁਣ ਫੇਰ ਅ, ਉਹਦਾ ਪਲਾਸਟਰ ਓਪਨ ਕਰਕੇ ਇੱਕ ਐਕਸ-ਰੇ ਨਵੀਂ ਕਰ ਰਹੇ ਆ। ਨਵੀਂ ਐਕਸ-ਰੇ ਕਰਨ ਤੋਂ ਬਾਅਦ ਉਹ ਵੇਖਣਗੇ ਸਰਜਰੀ ਦੀ ਲੋੜ ਹੈ ਕਿ ਨਹੀਂ ਹੈ, ਔਰ ਉਸ ਤੋਂ ਬਾਅਦ ਉਹ ਫਿਰ ਜਬਾੜੇ ਦੀ ਤੇ ਨੱਕ ਦੀ, ਉਹ ਦੋਵੇਂ ਚੀਜ਼ਾਂ ਵੇਖਣਗੇ। Thank you.
Bikram Majithia ਹੋਣੀ ਗੱਲਬਾਤ ਕਰ ਰਹੇ ਔਰ ਪ੍ਰੀਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ। ਇਲਾਜ ਜਿਹੜਾ ਹੈ ਉਹ ਉਹਨਾਂ ਦਾ ਇੱਥੇ ਪੀਜੀਆਈ ਚੰਡੀਗੜ੍ਹ ਸ਼ੁਰੂ ਹੋ ਚੁੱਕਿਆ ਹੈ ਔਰ ਬਾਕੀ ਪਰਿਵਾਰ ਦੇ
I think ਥੋੜਾ ਚਿਰ।